ਦੇਵੀ ਸਿੰਘ ਦੀ ਫੌਜ ਨੇ ਮਾਨਪੁਰ ਪਿੰਡ ਵਿੱਚ ਜਾ ਕੇ ਡੇਰਾ ਜਮਾ ਦਿੱਤਾ, ਆਪਣਾ ਝੰਡਾ ਗੱਡਤਾ। ਉਧਰ ਰਾਜਾ ਨਰ ਸੁਲਤਾਨ ਤੇ ਜਾਨੀ ਚੋਰ ਦੋਵੇਂ ਆਪਦੇ ਡੇਰੇ ਤੇ ਪਹੁੰਚ ਗਏ ਆ। ਆਓ ਅੱਗੇ ਸੁਣੀਏ। ਮਾਨਪੁਰ ਜਾ ਕੇ ਡੇਰੇ ਲਾਏ ਦਿੱਤੇ, ਝੰਡਾ ਗੱਡਿਆ ਵਿੱਚ ਮੈਦਾਨ ਦੇ ਜੀ। ਜੰਗੀ ਵੱਜਦੇ ਢੋਲ ਹੈ ਮੋਰਚੇ ਤੇ, ਇੱਲਾਂ ਫਾਉਂਦੀਆਂ ਵਿੱਚ ਅਸਮਾਨ ਦੇ ਜੀ। ਰਹੀਆਂ ਨੱਚ ਕਲਯੋਗਣਾ ਮਾਰ ਤਾਲੀ, ਮਾਰ ਮਾਰ ਹੈ ਵੀਰ ਜਵਾਨ ਦੇ ਜੀ। ਗਰਜੇ ਸੂਰਮੇ ਠੋਰ ਕੇ ਛਾਤੀਆਂ ਨੂੰ, ਅੱਗੇ ਵਸ ਹੈ ਸ੍ਰੀ ਭਗਵਾਨ ਦੇ ਜੀ। ਕਈ ਧਨੁਸ਼ ਨੂੰ ਰਹੇ ਟਕੋਰ ਯਾਰੋ, ਕਰਨ ਖੜਗ ਨਾ ਵਿੱਚ ਮਿਆਨ ਦੇ ਜੀ। ਲਿਆ ਮੱਲ ਮੈਦਾਨ ਕਿਸ਼ੋਰ ਚੰਦਾ, ਕਰਾਂ ਬਿਆਨ ਹੁਣ ਰਾਜੇ ਸੁਲਤਾਨ ਦੇ ਜੀ। ਜਾਨੀ ਚੋਰ ਤੇ ਨਰ ਸੁਲਤਾਨ ਦੋਵੇਂ, ਲੈ ਕੇ ਔਰਤਾਂ ਨੂੰ ਉੱਥੋਂ ਤੀਰ ਹੋਏ। ਡੇਰੇ ਵਿੱਚ ਪਹੁੰਚੇ ਪੰਜੇ ਆਏ ਕੇ ਤੇ, ਨਰ ਨਾਰ ਅੱਗੇ ਦਿਲਗੀਰ ਹੋਏ। ਦੇਖ ਇਹਨਾਂ ਨੂੰ ਹੌਸਲੇ ਵਿੱਚ ਹੋਏ, ਜਿਵੇਂ ਰੱਬ ਨੂੰ ਦੇਖ ਫਕੀਰ ਹੋਏ। ਚਾਚਾ ਕੇਸ਼ੋਰਾ ਕਹੇ ਸੁਲਤਾਨ ਤਾਈਂ, ਸਾਡੇ ਦਿਨ ਤਾਂ ਆਨ ਅਖੀਰ ਹੋਏ। ਮਗਰੋਂ ਮਹਿਕਦੇ ਰਾਣੀ ਨੂੰ ਬੱਚਿਆ ਓਏ, ਲੈ ਗਿਆ ਰਤਨ ਕੁਮਾਰ ਤੇ ਤੀਰ ਹੋਏ। ਆਇਆ ਫੌਜ ਨੂੰ ਚਾੜ ਕੇ ਲੜਨ ਕਾਰਨ, ਅਸੀਂ ਲੜਨ ਲੱਗੇ ਸੂਰਬੀਰ ਹੋਏ। ਫੌਜ ਢੂੰਡਣੇ ਗਈ ਨਿਹਾਲ ਦੇ ਨੂੰ, ਕਟਕ ਦੇਖ ਕਹਾਰ ਦਿਲਗੀਰ ਹੋਏ। ਇੱਕ ਮਹਿਕ ਦੇ ਬਿਨਾਂ ਤਮਾਮ ਡੇਰਾ, ਜਦੋਂ ਲੜੇ ਤਾਂ ਫੌਜ ਵਹੀਰ ਹੋਏ। ਦਗੇ ਨਾਲ ਪਿੱਛੋਂ ਲੈ ਗਿਆ ਛਲ ਕੇ ਤੇ, ਆਊ ਹੱਥ ਜੇ ਲਿਖੀ ਤਕਦੀਰ ਹੋਵੇ। ਹੋ ਪਤਾ ਸ਼ਹਿਰ ਦੇ ਰਾਹ ਦਾ ਲੱਗਦਾ ਨਾ, ਪਤਾ ਸ਼ਹਿਰ ਦੇ ਰਾਹ ਦਾ ਲੱਗਦਾ ਨਾ, ਬੈਠੇ ਹਾਰ ਸੀਨੇ ਫੱਟ ਲੀਰ ਹੋਏ। ਦਿਨਾਂ ਮੰਦਿਆਂ ਦੀ ਸਾਰੀ ਬਾਤ ਬੱਚਾ, ਇਸ ਹੌਸਲੇ ਸੇ ਬੰਨ ਧੀਰ ਹੋਏ। ਅਬ ਸੋਚ ਲੋ ਤੁਸੀਂ ਕਿਸ਼ੋਰ ਚੰਦਾ, ਰਾਣੀ ਲਿਆਉਣ ਦੀ ਕੌਣ ਤਦਬੀਰ ਹੋਏ।
ਹੱਥ ਜੋੜ ਸੁਲਤਾਨ ਨੇ ਅਰਜ਼ ਕੀਤੀ, ਚਾਚਾ ਸੁਣੋ ਮੇਰੀ ਚਿੱਤ ਲਾਇ ਕੇ ਤੇ, ਪਹਿਲਾਂ ਪਿਛਲਾ ਹਾਲ ਬਿਆਨ ਕੀਤਾ, ਆਦਿ ਅੰਤ ਤੋਂ ਵੀਰ ਲਜਾਏ ਕੇ ਤੇ। ਲਵਾਂ ਰਤਨ ਕੁਮਾਰ ਦੀ ਖਬਰ ਪਿੱਛੋਂ, ਦੇਵੀ ਸਿੰਘ ਦਾ ਤੁਖਮ ਗਵਾਏ ਕੇ ਤੇ। ਬੰਨ ਮੋਰਚਾ ਲਿਆ ਹੈ ਵੈਰੀਆਂ ਨੇ, ਇੱਕ ਮੀਲ ਉੱਤੇ ਚਾਚਾ ਆਏ ਕੇ ਤੇ। ਅਸੀਂ ਚੜ੍ਹੇ ਜੋ ਸ਼ੀਮਕਾ ਸ਼ਹਿਰ ਉੱਤੇ, ਪਿੱਛੋਂ ਲੈਣ ਦਬਾਏ ਜੋ ਧਾਏ ਕੇ ਤੇ। ਜਾਨੀ ਚੋਰ ਵੀ ਆਣ ਕੇ ਸ਼ੋਰ ਚੰਦਾ, ਬੈਠਾ ਚਾਚੇ ਨੂੰ ਸੀਸ ਨਿਵਾਏ ਕੇ ਤੇ। ਜਾਨੀ ਚੋਰ ਨੂੰ ਛਾਤੀ ਦੇ ਸੰਗ ਲਾਇਆ, ਬਈ ਜਾਨੀ ਚੋਰ ਨੂੰ ਛਾਤੀ ਦੇ ਸੰਗ ਲਾਇਆ, ਕੇਸ਼ੋ ਰਾਏ ਨੇ ਨਾਲ ਪਿਆਰ ਯਾਰਾ। ਸੱਗ ਪ੍ਰੇਮ ਦੇ ਪਾਸ ਬਿਠਾ ਲਿਆ ਸੂ, ਹਾਲ ਬੀਤਿਆ ਕਿਹਾ ਉਚਾਰ ਯਾਰਾ। ਜਾਨੀ ਚੋਰਟਾ ਸੁਣ ਹਵਾਲ ਸਾਰਾ, ਹੋਇਆ ਅੰਦਰੋਂ ਸੀ ਆਵਾਜ਼ਾਰ ਯਾਰਾ। ਜਾਨੀ ਕਹੇ ਨਾ ਚਾਚਿਆ ਫਿਕਰ ਕੀਜੋ, ਲਿਆਉਂ ਬੰਨ੍ਹ ਕੇ ਰਤਨ ਕੁਮਾਰ ਯਾਰਾ। ਹੱਥ ਜੋੜ ਸੁਲਤਾਨ ਕੋ ਕਹੇ ਜਾਨੀ, ਤੂੰ ਹੋ ਜੰਗ ਦੇ ਕਾਰਨ ਕੋ ਤਿਆਰ ਯਾਰਾ। ਲੈ ਜਾ ਫੌਜ ਤੂੰ ਆਪਣੇ ਸੰਗ ਰਾਜਾ, ਜਵਾਨ ਛਾਂਟਵੇਂ ਵੀਸ ਹਜ਼ਾਰ ਯਾਰਾ। ਹੋ ਰਾਜਪੂਤ ਜਿਹੜਾ ਜੰਗ ਨਿਤ ਮੰਗੇ, ਰਾਜਪੂਤ ਜਿਹੜਾ ਜੰਗ ਨਿਤ ਮੰਗੇ, ਖੁਸ਼ੀ ਚੱਲਦੀ ਦੇਖ ਕਟਾਰ ਯਾਰਾ। ਪਵੇ ਲੋੜ ਮੰਗਾ ਲਈ ਹੋਰ ਪਿੱਛੋਂ, ਦੇਵੀ ਸਿੰਘ ਨੂੰ ਕਰੀਂ ਗ੍ਰਿਫਤਾਰ ਯਾਰਾ। ਮੈਂ ਵੀ ਸ਼ੀਮਕਾ ਸ਼ਹਿਰ ਨੂੰ ਚੱਲਿਆ ਹਾਂ, ਜਾ ਕੇ ਮਹਿਕਦੇ ਦੀ ਲਵਾਂ ਸਾਰ ਯਾਰਾ। ਕਰੋ ਫਿਕਰ ਨਾ ਆਊਂ ਸ਼ਤਾਬ ਪਿੱਛੇ, ਦੇਖਾਂ ਸੂਰਮਾ ਰਤਨ ਕੁਮਾਰ ਯਾਰਾ। ਸਾਡੇ ਨਾਲ ਕੀਤਾ ਧੋਖਾ ਆਣ ਕੇ ਤੇ, ਜਾਣੇ ਮੈਨੂੰ ਵੀ ਕੁੱਲ ਸੰਸਾਰ ਯਾਰਾ। ਖਾਣਾ ਰੱਜ ਕੇ ਖਾਣਾ ਹਰਾਮ ਮੈਨੂੰ, ਬਿਨਾਂ ਰਾਣੀ ਦੇ ਕੀਏ ਦੀਦਾਰ ਯਾਰਾ।
ਹਨੂਮਾਨ ਸਮਾਨ ਸੀ ਕੁੱਦ ਬੈਠਾ, ਰਿਹਾ ਰਾਮ ਦਾ ਨਾਮ ਚਤਾਰ ਯਾਰਾ। ਗੁੱਸੇ ਵਿੱਚ ਜਾਵੇ ਖੂਨ ਨੇਤਰਾਂ ਚੋਂ, ਲੀਨੇ ਚੋਰੀ ਦੇ ਕੁੱਲ ਔਜ਼ਾਰ ਯਾਰਾ। ਜਾਨੀ ਚੋਰ ਸਮਝਾਏ ਸੁਲਤਾਨ ਤਾਈਂ, ਹੋਇਆ ਚੁਸਤ ਚਲਾਕ ਹੁਸ਼ਿਆਰ ਯਾਰਾ।